ਯੋਗ ਨਹੀਂ। ਜਹਾਂਗੀਰ ਬਾਦਸ਼ਾਹ ਲਿਖਦਾ ਹੈ, ਇਹਦੀ ਦੁਕਾਨ 5 ਪੀੜ੍ਹੀਆਂ ਤੋਂ ਚੱਲਦੀ ਆ ਰਹੀ ਹੈ ਔਰ ਸਨਾਤਨ ਮਤੀਏ ਜਿਹੜੇ ਨੇ, ਭੋਲੇ ਭਾਲੇ ਮੁਸਲਮਾਨ ਜਿਹੜੇ ਨੇ, ਇਹਨੇ ਉਹਨਾਂ ਨੂੰ ਆਪਣੇ ਵੱਸ ਦੇ ਵਿੱਚ ਕੀਤਾ ਹੋਇਆ। ਜਹਾਂਗੀਰ ਬਾਦਸ਼ਾਹ ਲਿਖਦਾ ਹੈ ਕਿ ਮੇਰਾ ਬੜੇ ਸਿਰ ਦਾ ਵਿਚਾਰ ਸੀ ਕਿ ਮੈਂ ਇਸ ਝੂਠ ਦੀ ਦੁਕਾਨ ਨੂੰ ਬੰਦ ਕਰਾਂ, ਇਸ ਝੂਠ ਦੀ ਦੁਕਾਨ ਨੂੰ ਬੰਦ ਕਰਾਂ ਤੇ ਮੁਸਲਮਾਨ ਦਾ ਭਾਰੀ ਬੋਲਬਾਲਾ ਵਧੇ। ਸਨਾਤਨ ਮਤੀਏ ਵੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਦੀ ਸ਼ਰਨ ਜਾਣ ਲੱਗ ਪਏ ਤੇ ਮੁਸਲਿਮ ਲੋਕ ਵੀ ਗੁਰੂ ਅਰਜਨ ਦੇ ਚਰਨਾਂ ਦੇ ਭੌਰੇ ਬਣ ਗਏ। ਵੱਧ ਤੋਂ ਵੱਧ ਸਿੱਖੀ ਜਿਹੜੀ ਆ ਉਹ ਬਲਵਾਨ ਹੋ ਰਹੀ ਹੈ। ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀਆਂ ਦਾ ਨਾਮ ਜਿਹੜਾ ਹੈ ਚਾਰੇ ਦਿਸ਼ਾਵਾਂ ਦੇ ਵਿੱਚ ਅੱਗ ਵਾਂਗ ਫੈਲ ਰਿਹਾ ਹੈ। ਇਹਨੇ ਫਿਰ ਉਸ ਆਪਣੀ ਕਿਤਾਬ ਦੇ ਵਿੱਚ ਜ਼ਿਕਰ ਕੀਤਾ, ਜਿਹੜਾ ਸਰਕਾਰੇ ਦਰਬਾਰੇ ਬਾਗੀ ਸੀ, ਜਿਹੜਾ ਮੇਰਾ ਤਖਤ ਖੋਹਣਾ ਚਾਹੁੰਦਾ ਸੀ, ਮੇਰੇ ਤਖਤ ਨੂੰ ਖੋਹਣ ਲੱਗਿਆ ਮੈਂ ਉਸ ਬਾਗੀ ਇਨਕਾਰ ਕਰ ਦਿੱਤਾ। ਮੇਰਾ ਪੁੱਤ ਖੁਸਰੋ ਜਦੋਂ ਭੱਜਦਾ ਹੋਇਆ ਗੋਇੰਦਵਾਲ ਸਾਹਿਬ ਵੱਲ ਗਿਆ, ਗੁਰੂ ਅਰਜਨ ਨੇ ਉਹਨੂੰ ਆਪਣੀ ਸ਼ਰਨ ਦਿੱਤੀ ਹੈ। ਹੁੰਦੇ ਸਨ, ਜਿਹੜਾ ਖੁਸਰੋ ਸੀ ਉਸ ਨੂੰ ਗੁਰੂ ਅਰਜਨ ਨੇ ਪਨਾਹ ਦਿੱਤੀ ਹੈ ਔਰ ਬਾਗੀ ਖੁਸਰੋ ਦੇ ਕਰਕੇ ਮੈਂ ਗੁਰੂ ਅਰਜਨ ਦੀ ਦੁਕਾਨ ਬੰਦ ਕਰਾਂਗਾ, ਇਹਦੇ ਉੱਪਰ ਮਾਮਲਾ ਦਰਜ ਕਰਾਂਗਾ। ਇਹ ਵੀ ਕਾਰਨ ਜਾਇਜ਼ ਹੈ, ਕਿਉਂਕਿ ਸਾਧ ਸੰਗਤ ਜੀ ਜਿਹੜਾ ਗੁਰੂ ਦੀ ਸ਼ਰਨ ਲਾਵੇ ਹਰ ਬਿਰਦ ਲਿਖਿਆ ਕਿ ਪ੍ਰਚਾਰ ਤੇ ਪੀਰ ਅੰਦਰ ਆਪਣਾ ਸੀਸ ਝੁਕਾ ਦਿੱਤਾ। ਹੁਣ ਸਾਧ ਸੰਗਤ ਜੀ ਇਹ ਸੋਚਦਾ ਤੇ ਸੰਗਤ ਜੀ ਇਹ ਸੋਚਦਾ ਤੇ ਇਹ ਹੈ ਕਿ ਕੋਈ ਆਮ ਇਨਸਾਨ ਚਲਿਆ ਜਾਵੇ ਤੇ ਵੱਖਰੀ ਬਾਤ ਹੈ, ਪਰ ਜਦੋਂ ਮੁਖੀ ਮੁਸਲਮਾਨ ਪਰ ਵਿੱਚ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਰੜਕਣੇ ਸ਼ੁਰੂ ਹੋ ਗਏ। ਬਾਣੀ ਮੀਆਂ ਮੀਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਸੰਗਤ ਦੇ ਵਿੱਚ ਚੜਿਆ ਗਿਆ।
ਔਰ ਸਾਧ ਸੰਗਤ ਜੀ, ਅਗਲੀ ਬਾਤ ਇਹ, ਇੱਕ ਨਾਮ ਆਉਂਦਾ ਮੁਸਲਮਾਨ ਸਨਾਤਨ ਦੇ ਅੰਦਰ, ਸ਼ੇਖ ਫਰੀਦ ਬੁਖਾਰੀ ਜਿਹੜਾ ਸੀ, ਇਹਨੇ ਵੀ ਆਪਣੇ ਕਰਿੰਦਿਆਂ ਭਾਰੀ ਬੋਲਬਾਲਾ ਹੈ। ਅਨੇਕਾਂ ਮੁਸਲਮਾਨ ਜਿਹੜੇ ਨੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀਆਂ ਦੇ ਚਰਨਾਂ ਦੇ ਭੌਰੇ ਬਣ ਗਏ ਨੇ। ਇਹਨੇ ਆਪਣੀ ਅਰਜੀ ਜਿਹੜੀ ਹੈ ਜਹਾਂਗੀਰ ਬਾਦਸ਼ਾਹ ਤੱਕ ਭੇਜੀ ਹੈ। ਇਹਦਾ ਨਾਮ ਇਤਿਹਾਸਕਾਰਾਂ ਨੇ ਇਤਿਹਾਸ ਦੇ ਵਿੱਚ ਮੁਰਤਜ਼ਾ ਖਾਂ ਕਰਕੇ ਪ੍ਰਚਲਿਤ ਕੀਤਾ ਹੈ। ਔਰ ਸਾਧ ਸੰਗਤ ਜੀ, ਅੱਗੇ ਲੈ ਲਓ ਸਖੀ ਸਰਵਰੀਆਂ ਦਾ ਵੱਡਾ, ਜਿਹਨੂੰ ਅਹਿਮਦ ਸੁਲਤਾਨ ਕਿਹਾ ਜਾਂਦਾ, ਜਿਹਦੇ ਅਨੇਕਾਂ ਡੇਰੇ ਸੰਸਾਰ ਦੇ ਅੰਦਰ ਨੇ, ਪੰਜਾਬ ਦੇ ਅੰਦਰ ਨੇ, ਲੋਕਾਂ ਨੇ ਜਿਹਦੀਆਂ ਮੜੀਆਂ ਤੇ ਕਬਰਾਂ ਬਣਾਈਆਂ ਹੋਈਆਂ ਨੇ। ਇਹ ਅਹਿਮਦ ਸੁਲਤਾਨ ਜਿਹਦਾ ਸਭ ਤੋਂ ਵੱਡਾ ਕੇਂਦਰ ਜਿਹੜਾ ਸੀ ਪੰਜਾਬ ਦੇ ਵਿੱਚ ਕੰਗ ਮਾਹੀ ਸੀ। ਕੰਗ ਮਾਹੀ ਪਿੰਡ ਦੇ ਅੰਦਰ ਰਹਿਣ ਵਾਲਾ ਭਾਈ ਤੀਰਥਾ ਚੌਧਰੀ, ਜਿਹਦਾ ਨਾਮ ਇਤਿਹਾਸ ਦੇ ਅੰਦਰ ਭਾਈ ਮੰਝ ਕਰਕੇ ਪ੍ਰਚਲਿਤ ਹੈ। ਇਹ ਵੀ ਇੱਕ ਬੜਾ ਵੱਡਾ ਸਖੀ ਸਰਵਰਾਂ ਦਾ ਕੇਂਦਰ ਸੀ। ਭਾਈ ਤੀਰਥਾ ਜਦੋਂ ਅੰਮ੍ਰਿਤਸਰ ਸਾਹਿਬ ਜੀਆਂ ਦੀ ਧਰਤੀ ਦੇ ਉੱਪਰ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀਆਂ ਦੇ ਕੋਲ ਗਿਆ ਹੈ ਨਾ, ਇਹਨੇ ਜਾ ਕਰਕੇ ਬਚਨ ਕੀਤੇ ਨੇ, ਸਤਿਗੁਰੂ ਮੈਨੂੰ ਸਿੱਖੀ ਦੀ ਦਾਤ ਦੇ ਦਵੋ। ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਭਾਈ ਤੀਰਥੇ, ਸਿੱਖੀ ਉੱਪਰ ਸਿੱਖੀ ਟਿਕਿਆ ਨਹੀਂ ਕਰਦੀ, ਦੋ ਬੇੜੀਆਂ ਦੇ ਨਾਲ ਸਮੁੰਦਰ ਦੇ ਵਿੱਚੋਂ ਪਾਰ ਨਹੀਂ ਹੋਇਆ ਜਾਂਦਾ। ਕਹਿੰਦਾ ਸਤਿਗੁਰੂ ਮੈਨੂੰ ਸਿੱਖੀ ਚਾਹੀਦੀ ਹੈ। ਸਤਿਗੁਰੂ ਕਹਿੰਦੇ ਸਿੱਖੀ ਚਾਹੀਦੀ ਹੈ ਤੇ ਜਿਹੜੀ ਤੇਰੇ ਘਰ ਦੇ ਅੰਦਰ ਕਬਰ ਹੈ ਨਾ, ਉਸ ਕਬਰ ਨੂੰ ਢਾਉਣਾ ਪਵੇਗਾ। ਭਾਈ ਤੀਰਥੇ ਨੇ ਉਸ ਕਬਰ ਨੂੰ ਢਹਿ ਢੇਰੀ ਕੀਤਾ। ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੇ ਸਿੱਖੀ ਬਖਸ਼ਿਸ਼ ਕੀਤੀ। ਤੇ ਜਦੋਂ ਇਹ ਖਬਰ ਮੁਸਲਮਾਨ ਧਰਮ ਨੂੰ ਪਤਾ ਲੱਗੀ ਹੈ, ਜਹਾਂਗੀਰ ਬਾਦਸ਼ਾਹ ਦੇ ਕੋਲ ਇਹ ਖਬਰ ਪਹੁੰਚੀ ਕਿ ਜਿਹੜਾ ਸਾਡਾ ਵੱਡਾ ਕੇਂਦਰ ਸੀ ਨਾ ਸਖੀ ਸਰਵਰਾਂ ਦਾ, ਪਿੰਡ ਕੰਗ ਮਾਹੀ ਦੇ ਅੰਦਰ, ਉਹ ਕੇਂਦਰ ਤੇ ਹੁਣ ਜਿਹੜਾ ਹੈ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਬਣ ਗਿਆ। ਜਦੋਂ ਜਹਾਂਗੀਰ ਬਾਦਸ਼ਾਹ ਨੂੰ ਪਤਾ ਲੱਗਾ ਕਿ ਕਲਮਾ ਪੜ੍ਹਨ ਵਾਲਾ, ਨਮਾਜ਼ ਪੜ੍ਹਨ ਵਾਲਾ ਸਾਈਂ ਮੀਆਂ ਮੀਰ ਹੁਣ ਸੁਖਮਨੀ ਸਾਹਿਬ ਜੀਆਂ ਦੇ ਗੁਣ ਗਾਉਂਦਾ ਹੈ, ਜਹਾਂਗੀਰ ਬਾਦਸ਼ਾਹ ਕਹਿੰਦਾ ਹੈ, ਅਗਲੀ ਬਾਤ ਇਹ ਕਿ ਇਹਨੇ ਸਖੀ ਸਰਵਰਾਂ ਦਾ ਕੇਂਦਰ ਖਤਮ ਕਰਕੇ ਸਿੱਖੀ ਦਾ ਪ੍ਰਚਾਰ ਸ਼ੁਰੂ ਕੀਤਾ ਹੈ। ਮੈਂ ਇਸ ਸਿੱਖੀ ਦੇ ਪ੍ਰਚਾਰ ਪ੍ਰਸਾਰ ਨੂੰ ਬੰਦ ਕਰਾਂਗਾ। ਸਾਧ ਸੰਗਤ ਜੀ, ਭਾਈ ਤੀਰਥੇ ਨੇ ਸਖੀ ਸਰਵਰਾਂ ਦੀ ਮੜ੍ਹੀ ਨੂੰ ਢਾਇਆ ਔਰ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀਆਂ ਦੇ ਚਰਨਾਂ ਦੇ ਨਾਲ ਲੱਗ ਗਿਆ ਔਰ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀਆਂ ਦੀ ਬਦੌਲਤ ਸਿੱਖੀ ਨੂੰ ਪ੍ਰਾਪਤ ਕੀਤਾ। ਤੇ ਅੱਜ ਵੀ ਆਪਾਂ ਝਾਤੀ ਮਾਰੀਏ, ਸਿੱਖ ਨੂੰ ਹਦਾਇਤ ਕੀ ਹੈ ਕਿ ਦੁਬਿਧਾ ਨਾ ਪੜਾਓ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ। ਹੇ ਗੁਰੂ ਕਿਆ ਸਿੱਖਾ, ਭੁੱਲ ਕਰਕੇ ਵੀ ਵੇਖੀਂ ਕਿਤੇ ਮੜੀਆਂ ਮਸਾਣਾਂ ਉੱਪਰ ਆਪਣਾ ਸਿਰ ਨਾ ਝੁਕਾਉਂਦਾ ਫਿਰੀਂ। ਅੱਜ ਵੀ ਸਿੱਖ ਨੂੰ ਹਦਾਇਤ ਕੀ ਹੈ? ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਜਾਗਤ ਜੋਤ ਜਪੈ ਨਿਸਬਾਸੁਰ, ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸੱਜੈ, ਬ੍ਰਤ ਗੋਰ ਮੜੀ ਮਟ ਭੂਲ ਨਾ ਮਾਨੇ। ਕਹਿੰਦੇ ਵੇਖੀਂ ਗੁਰੂ ਕਿਆ ਸਿੱਖਾ, ਮੜੀਆਂ ਮਸਾਣਾਂ ਨੂੰ ਭੁੱਲ ਕਰਕੇ ਵੀ ਮੰਨਦਾ ਨਾ ਫਿਰੀਂ। ਤੇ ਅੱਜ ਸਿੱਖ ਨੇ ਦਸਤਾਰ ਸਜਾਈ ਹੋਵੇ, ਗੁਰੂ ਗੋਬਿੰਦ ਸਿੰਘ ਦਾ ਸਿੱਖ ਕਹਾਉਂਦਾ ਹੋਵੇ ਤੇ ਮੜੀਆਂ ਦੇ ਉੱਪਰ ਆਪਣੇ ਮੱਥੇ ਨੂੰ ਰਗੜਦਾ ਫਿਰੇ, ਸ਼ਰਮ ਵਾਲੀ ਗੱਲ ਹੈ, ਸ਼ਰਮਿੰਦਗੀ ਦੀ ਬਾਤ ਹੈ। ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲੈ ਕਰਕੇ ਮੁਸਲਮਾਨਾਂ ਦੀਆਂ ਕਬਰਾਂ ਤੇ ਦੀਵੇ ਜਗਾਉਂਦਾ ਫਿਰੇ। ਸਾਧ ਸੰਗਤ ਜੀ, ਭਾਈ ਨੰਦ ਲਾਲ ਜੀ ਕਹਿੰਦੇ ਜਿਹੜਾ ਗੁਰੂ ਕਾ ਸਿੱਖ ਹੈ ਨਾ, ਉਹ ਆਪਣੇ ਮਜ਼ਹਬ ਦੇ ਵਿੱਚ ਪੱਕਾ ਹੈ। ਦਰ ਮਜ਼ਹਬੇ ਮਾਂ ਗੈਰ ਪਰਸਤੀ ਨਾ ਕੁਨੰਦ। ਕਹਿੰਦੇ ਉਹ ਆਪਣੇ ਮਜ਼ਹਬ ਦੇ ਵਿੱਚ ਪੱਕਾ ਹੈ ਤੇ ਹੋਰ ਕਿਸੇ ਨੂੰ ਸੀਸ ਨਹੀਂ ਝੁਕਾਉਂਦਾ। ਦਰ ਮਜ਼ਹਬੇ ਮਾਂ ਗੈਰ ਪਰਸਤੀ ਨਾ ਕੁਨੰਦ। ਸਖੀ ਸਰਵਰ ਦੀ ਕਬਰ ਨੂੰ ਢਾਹ ਕਰਕੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀਆਂ ਦੀ ਸਿੱਖੀ ਨੂੰ ਅਪਣਾਇਆ ਹੈ। ਔਰ ਫਿਰ ਗੁਰੂ ਅਰਜਨ ਦੇਵ ਸਾਹਿਬ ਨਾਲ ਮਹਾਰਾਜ ਜੀਆਂ ਨੇ ਵੀ ਬਚਨ ਕੀਤੇ ਨੇ ਨਾ, ਕਹਿੰਦੇ ਮੰਝ ਪਿਆਰਾ ਗੁਰੂ ਨੂੰ, ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਕਈ ਲੋਕ ਤੇ ਉਹ ਨੇ ਜਿਨ੍ਹਾਂ ਨੂੰ ਤਰਨਾ ਨਹੀਂ ਆਉਂਦਾ ਤੇ ਉਹ ਆਪ ਡੁੱਬਦੇ ਨੇ। ਕਈ ਉਹ ਨੇ ਜਿਨ੍ਹਾਂ ਨੂੰ ਤਰਨਾ ਆਉਂਦਾ ਆਪ ਤਰ ਜਾਂਦੇ ਨੇ। ਤੇ ਕਈ ਲੋਕ ਬੇੜੇ ਦੀ ਨਿਆਈਂ ਨੇ ਜਿਹੜੇ ਆਪ ਵੀ ਤਰ ਜਾਂਦੇ ਨੇ ਤੇ ਹੋਰਾਂ ਨੂੰ ਵੀ ਤਾਰ ਦਿੰਦੇ ਨੇ। ਮੰਝ ਗੁਰੂ ਕਾ ਬੋਹਿਥਾ, ਬੋਹਿਥੇ ਤੋਂ ਭਾਵ ਜਹਾਜ਼। ਮਹਾਰਾਜ ਜੀਆਂ ਨੇ ਜਹਾਜ਼ ਕਿਹਾ ਹੈ ਭਾਈ ਮੰਝ ਨੂੰ, ਆਪ ਵੀ ਤਰੇਗਾ ਇਸ ਸਿੱਖੀ ਦੀ ਬਾਬਤ ਹੋਰਨਾਂ ਨੂੰ ਵੀ ਤਾਰੇਗਾ। ਜਹਾਂਗੀਰ ਬਾਦਸ਼ਾਹ ਨੂੰ ਖਬਰ ਮਿਲੀ ਕਿ ਤੁਹਾਡਾ ਕੰਧ ਮਾਹੀ ਜਿਹੜਾ ਕੇਂਦਰ ਹੈ ਸਰਵਰਾਂ ਦਾ, ਉਹ ਵੀ ਢਹਿ ਗਿਆ। ਦਾ ਰਿਸ਼ਤਾ ਸਤਿਗੁਰੂ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪੰਡਿਤ ਤੈਅ ਕਰਕੇ ਔਰ ਚੰਦੂ ਦੇ ਕੋਲ ਜਾਂਦਾ ਹੈ। ਚੰਦੂ ਨੂੰ ਜਾ ਕਰਕੇ ਕਹਿੰਦਾ ਹੈ ਕਿ ਮੈਂ ਤੇਰੀ ਬੇਟੀ, ਤੇਰੀ ਧੀ ਦਾ ਰਿਸ਼ਤਾ ਜਿਹੜਾ ਹੈ ਗੁਰੂ ਅਰਜਨ ਦੇ ਸੁਪੁੱਤਰ ਦੇ ਨਾਲ ਤੈਅ ਕਰ ਦਿੱਤਾ ਹੈ। ਜਦੋਂ ਇਤਨੇ ਬਚਨ ਜਾ ਕਰਕੇ ਦੱਸੇ ਤੇ ਚੰਦੂ ਨੇ ਅੱਗੋਂ ਇੱਕ ਘਿਨਾਉਣੀ ਜਿਹੀ ਬਾਤ ਕੀਤੀ। ਚੰਦੂ ਕਹਿੰਦਾ ਹੈ ਕਿ ਚੁਬਾਰੇ ਦੀ ਇੱਟ ਕੰਧ ਦੀ ਮੋਰੀ ਨੂੰ ਲਾ ਆਏ ਹੋ। ਆਪਣੇ ਆਪ ਨੂੰ ਚੁਬਾਰਾ ਦੱਸਦਾ ਹੈ ਤੇ ਗੁਰੂ ਅਰਜਨ ਦੇਵ ਸਾਹਿਬ ਜੀਆਂ ਨੂੰ ਕੰਧ ਦੀ ਮੋਰੀ ਦੱਸਦਾ। ਅਹੰਕਾਰ ਹੈ ਨਾ, ਸਰਕਾਰੇ ਦਰਬਾਰੇ ਚੱਲਦੀ ਹੈ। ਜਹਾਂਗੀਰ ਬਾਦਸ਼ਾਹ ਸੁਣਦਾ ਹੈ ਚੰਦੂ ਦੀ, ਪਰ ਜਦੋਂ ਸਿੱਖ ਸੰਗਤਾਂ ਨੂੰ ਪਤਾ ਲੱਗਾ ਹੈ, ਉਹਨਾਂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੂੰ ਦੱਸਿਆ ਕਿ ਚੰਦੂ ਨੇ ਇਹ ਕਰਤੂਤ ਕੀਤੀ ਹੈ ਕਿ ਤੁਹਾਨੂੰ ਕੰਧ ਦੀ ਮੋਰੀ ਕਿਹਾ ਹੈ ਤੇ ਆਪਣੇ ਆਪ ਨੂੰ ਚੁਬਾਰਾ ਦੱਸਦਾ ਹੈ। ਤੇ ਗੁਰੂ ਘਰ ਦੇ ਅੰਦਰ ਤੇ ਵੈਸੇ ਹੀ ਅਹੰਕਾਰ ਨਹੀਂ ਭਾਉਂਦਾ। ਮਹਾਰਾਜ ਕਹਿੰਦੇ ਨੇ ਨਾ, ਹਰ ਜੂ ਅਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੇ। ਤੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪਾਤਮਾ। ਅਸਲ ਦੇ ਵਿੱਚ ਅਹੰਕਾਰ ਹੀ ਜਿਹੜਾ ਹੈ ਉਹ ਜਨਮ ਮਰਨ ਦਾ ਗੇੜ ਬਣਦਾ ਹੈ। ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪਾਤਮਾ, ਇਹਨੇ ਅਹੰਕਾਰ ਦੇ ਵਿੱਚ ਬਚਨ ਕੀਤੇ ਨੇ, ਇਹਦਾ ਰਿਸ਼ਤਾ ਜਿਹੜਾ ਹੈ ਉਹ ਅਸੀਂ ਇਨਕਾਰ ਕਰਦੇ ਹਾਂ। ਚੰਦੂ ਭੜਕਿਆ ਕਿ ਰਿਸ਼ਤਾ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੇ ਇਨਕਾਰ ਕਰ ਦਿੱਤਾ ਹੈ ਤੇ ਮੇਰੀ ਇਹਦੇ ਵਿੱਚ ਬੜੀ ਵੱਡੀ ਬੇਇੱਜ਼ਤੀ ਹੈ। ਸ਼ਰਮਿੰਦਗੀ ਦੇ ਨਾਲ ਇਹਨੇ ਘਿਨਾਉਣੀ ਹਰਕਤ ਇਹ ਕੀਤੀ, ਪ੍ਰਿਥੀਏ ਨੂੰ ਨਾਲ ਲਿਆ, ਇੱਕ ਚੜ੍ਹ ਕਰਕੇ ਆਉਂਦਾ ਗੁਰੂ ਘਰ ਦੇ ਅੰਦਰ ਸੁਲਭੀ ਖਾਂ ਤੇ ਇੱਕ ਸੁਲਹੀ ਖਾਂ, ਜਿਹਦਾ ਜ਼ਿਕਰ ਸਤਿਗੁਰੂ ਜੀਆਂ ਨੇ ਗੁਰਬਾਣੀ ਅੰਦਰ ਵੀ ਕੀਤਾ ਹੈ। ਸਤਿਗੁਰੂ ਜੀਆਂ ਦੇ ਇੱਕ ਬੋਲ ਨਾਲ ਸੁਲਹੀ ਖਾਂ ਜਿਹੜਾ ਰਾਖ ਹੋ ਗਿਆ ਸੀ। ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀ ਨਾ ਪਹੁੰਚੈ, ਸੁਲਹੀ ਹੋਏ ਮੂਆ ਨਾ ਪਾਕ। ਮਹਾਰਾਜ ਕਹਿੰਦੇ ਸੁਲਹੀ ਵੀ ਆਪਣੇ ਇਰਾਦੇ ਅੰਦਰ ਪੂਰਾ ਖਰਾ ਨਹੀਂ ਉਤਰ ਸਕਿਆ, ਉਹ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਕੋਲ ਪੂਰਾ ਪਹੁੰਚ ਹੀ ਨਾ ਸਕਿਆ। ਇਸ ਤੋਂ ਅੱਗੇ ਚੱਲੀਏ, ਇਸ ਤੋਂ ਵੀ ਵੱਡਾ ਕਾਰਨ ਸਤਿਗੁਰੂ ਜੀਆਂ ਦੀ ਸ਼ਹੀਦੀ ਦਾ ਇਹ ਬਣਦਾ ਹੈ ਕਿ ਕੱਚੀਆਂ ਰਚਨਾਵਾਂ ਕਰਨ ਵਾਲੇ ਕਾਹਨਾ, ਪੀਲੂ, ਛੱਜੂ, ਹਸਨ ਵਰਗੇ ਕਵੀ ਜਿਹੜੇ ਕੱਚੀਆਂ ਕਵਿਤਾਵਾਂ ਲਿਖਦੇ ਸਨ ਔਰ ਮਗਰ ਨਾਨਕ ਨਾਮ ਦੀ ਮੋਹਰ ਲਾ ਦਿੰਦੇ ਸਨ, ਬਾਣੀ ਕੱਚੀ ਰਚਦੇ ਸਨ, ਜਿਸ ਬਾਣੀ ਦੇ ਵਿੱਚ ਕੇਵਲ ਅਹੰਕਾਰ ਤੇ ਆਪਾ ਭਾਵ ਜਨਾਇਆ ਜਾਂਦਾ ਸੀ। ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਨੇ 1661 ਦੇ ਵਿੱਚ ਮਹਾਨ ਵੱਡਾ ਕਾਰਜ ਕੀਤਾ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਲੈ ਕਰਕੇ ਔਰ ਆਪਣੇ ਤਾਈਂ ਸਾਰੀ ਬਾਣੀ ਜਿਲਦ ਬੰਦ ਕਰ ਦਿੱਤੀ ਕਿ ਕੋਈ ਇਸ ਬਾਣੀ ਦੇ ਅੰਦਰ ਰਲਗੜ ਨਾ ਕਰ ਦੇਵੇ। ਹਸਨ ਵਰਗੇ ਕਵੀ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਕੋਲ ਆਣ ਕਰਕੇ ਬਚਨ ਕਰਦੇ ਨੇ ਕਿ ਸਾਡੀ ਬਾਣੀ ਵੀ ਇਸ ਆਦਿ ਗ੍ਰੰਥ ਦੇ ਅੰਦਰ ਜਿਹੜੀ ਹੈ ਦਰਜ ਕੀਤੀ ਜਾਵੇ। ਮਹਾਰਾਜ ਕਹਿੰਦੇ ਇਹ ਬਾਣੀ ਉਹਨਾਂ ਦੀ ਹੈ ਜਿਨ੍ਹਾਂ ਨੇ ਹਉਮੈ ਭਾਵ ਨੂੰ ਗਵਾ ਦਿੱਤਾ ਹੈ। ਇਹ ਬਾਣੀ ਧੁਰ ਕੀ ਬਾਣੀ, ਇਲਾਹੀ ਬਾਣੀ ਹੈ। ਇਸ ਬਾਣੀ ਦੇ ਅੰਦਰ ਕਿਸੇ ਦਾ ਸ਼ਬਦ ਵੀ ਦਰਜ ਨਹੀਂ ਹੋਵੇਗਾ। ਕਾਹਨੇ ਵਰਗੇ ਕਹਿਣ ਲੱਗੇ ਮੁਹੰਮਦ ਦੀ ਸਿਫਤ ਲਿਖੀ ਜਾਵੇ, ਪਰ ਸਤਿਗੁਰੂ ਜੀਆਂ ਨੇ ਇਨਕਾਰ ਕੀਤਾ। ਇਹ ਸਾਰੇ ਕਾਰਨ ਜਦੋਂ ਜਹਾਂਗੀਰ ਬਾਦਸ਼ਾਹ ਦੇ ਕੋਲ ਪਹੁੰਚੇ ਨੇ, ਜਹਾਂਗੀਰ ਬਾਦਸ਼ਾਹ ਨੇ ਸਾਰੇ ਕਾਰਨਾਂ ਕਰਕੇ ਸ਼ੇਖ ਫਰੀਦ ਬੁਖਾਰੀ ਮੁਰਤਜ਼ਾ ਖਾਂ ਦੇ ਹਵਾਲੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੂੰ ਕੀਤਾ ਹੈ। ਮੁਰਤਜ਼ਾ ਖਾਂ ਦੇ ਜਦੋਂ ਹਵਾਲੇ ਸਤਿਗੁਰੂ ਜੀਆਂ ਨੂੰ ਕੀਤਾ, ਮੁਰਤਜ਼ਾ ਖਾਂ ਦੇ ਕੋਲੋਂ ਚੰਦੂ ਨੇ ਬਚਨ ਕਰਕੇ ਸਤਿਗੁਰੂ ਜੀਆਂ ਨੂੰ ਆਪਣੇ ਕੋਲ ਲੈ ਲਿਆ। ਮੁਰਤਜ਼ਾ ਖਾਂ ਨੂੰ ਚੰਦੂ ਕਹਿੰਦਾ ਹੈ ਕਿ ਮੈਂ ਗੁਰੂ ਅਰਜਨ ਦੇਵ ਦੇ ਨਾਲ ਕੁਝ ਅਹਿਮ ਬਚਨ ਕਰਨੇ ਨੇ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੂੰ ਚੰਦੂ ਆਪਣੀ ਹਵੇਲੀ ਦੇ ਅੰਦਰ ਰੱਖਦਾ ਹੈ। ਕੇਵਲ 1-2 ਦਿਨ ਸਤਿਗੁਰੂ ਜੀਆਂ ਨੇ ਤਸੀਹੇ ਨਹੀਂ ਝੱਲੇ। ਇਤਿਹਾਸ ਦੇ ਅੰਦਰ ਬਚਨ ਆਉਂਦਾ ਹੈ ਕਿ 5 ਦਿਨ ਸਤਿਗੁਰੂ ਜੀਆਂ ਨੂੰ ਤਸੀਹੇ ਦਿੱਤੇ ਗਏ। ਇਹ ਹਾੜ ਜੇਠ ਦੇ ਦਿਨਾਂ ਦੇ ਅੰਦਰ ਪਹਿਲਾਂ ਤੇ 2 ਦਿਨ ਸਤਿਗੁਰੂ ਜੀਆਂ ਨੂੰ ਪਿਆਸਿਆਂ ਰੱਖਿਆ ਗਿਆ, ਭੁੱਖਿਆਂ ਰੱਖਿਆ ਗਿਆ, ਕੋਈ ਵੀ ਜਲ ਪਾਣੀ ਛਕਣ ਵਾਸਤੇ ਨਾ ਦਿੱਤਾ। ਔਰ ਚੰਦੂ ਫਿਰ ਬਚਨ ਕਰਦਾ ਹੈ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੂੰ, ਮੇਰੀ ਸਰਕਾਰੇ ਦਰਬਾਰੇ ਚੱਲਦੀ ਹੈ, ਮੈਂ ਤੁਹਾਡੀ ਫਰਮਾਇਸ਼ ਕਰਕੇ ਤਸੀਹਿਆਂ ਤੋਂ ਤੁਹਾਨੂੰ ਬਚਾ ਲਵਾਂਗਾ।
ਕਿਉਂਕਿ ਯਾਸਾ ਦੇ ਤਹਿਤ ਸਤਿਗੁਰੂ ਜੀਆਂ ਨੂੰ ਤਸੀਹੇ ਦਿੱਤੇ ਗਏ। ਯਾਸਾ ਕਿਹੜੀ ਸਜ਼ਾ ਹੈ? ਮੰਗੋਲੀਅਨ ਲੋਕ ਇਸ ਯਾਸਾ ਦੀ ਸਜ਼ਾ ਨੂੰ ਉਹਨਾਂ ਵਿੱਚ ਵੰਡਦੇ ਸਨ ਜਿਹੜੇ ਭਗਤੀ ਤੇ ਸ਼ਕਤੀ ਨੂੰ ਜਾਣਦੇ ਸਨ। ਉਹਨਾਂ ਦਾ ਮੰਨਣਾ ਇਹ ਸੀ ਯਾਸਾ ਦੇ ਤਹਿਤ ਉਹਨਾਂ ਨੂੰ ਸ਼ਹੀਦ ਕੀਤਾ ਜਾਵੇ ਜਿਹੜੇ ਭਗਤੀ ਦੀ ਸੂਰਤ ਨੇ, ਜਿਹੜੇ ਮਹਾਂਪੁਰਸ਼ ਨੇ, ਉਹਨਾਂ ਨੂੰ ਯਾਸਾ ਦੇ ਤਹਿਤ ਮਾਰਿਆ ਜਾਵੇ। ਕਿਉਂ? ਕਿਉਂਕਿ ਯਾਸਾ ਇੱਕ ਐਸਾ ਕਾਨੂੰਨ ਹੈ ਜਿਸ ਕਾਨੂੰਨ ਨੂੰ ਇਸ ਤਰ੍ਹਾਂ ਬਣਾਇਆ ਗਿਆ ਹੈ ਕਿ ਮੰਗੋਲੀਅਨ ਲੋਕ ਇਹ ਸਮਝਦੇ ਸਨ ਕਿਸੇ ਮਹਾਂਪੁਰਸ਼ ਦਾ ਜੇਕਰ ਬਲੀਦਾਨ ਕਰਨਾ ਹੈ, ਸਿਰ ਕਲਮ ਕਰਨਾ ਹੈ, ਉਹਦਾ ਕਤਰਾ ਜੇਕਰ ਖੂਨ ਦਾ ਕਤਰਾ ਧਰਤੀ ਦੇ ਉੱਪਰ ਡਿੱਗ ਗਿਆ, ਉਸ ਕਰਤੇ ਦੇ ਕਤਰੇ ਦੇ ਵਿੱਚੋਂ ਅਨੇਕਾਂ ਐਸੀਆਂ ਰੂਹਾਂ ਉੱਠਣਗੀਆਂ ਜਿਹੜੀਆਂ ਕਾਤਲ ਦਾ ਖੁਰਾ ਖੋਜ ਮਿਟਾ ਦੇਣਗੀਆਂ। ਯਾਸਾ ਦੇ ਤਹਿਤ ਖੂਨ ਨੂੰ ਸਾੜਿਆ ਜਾਂਦਾ ਸੀ। ਕਿਉਂ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀਆਂ ਨੂੰ ਪਾਣੀ ਦੇ ਵਿੱਚ ਉਬਾਲਿਆ ਗਿਆ, ਦੇਗ ਦੇ ਵਿੱਚ ਉਬਾਲਿਆ ਗਿਆ, ਤਵੀ ਦੇ ਉੱਪਰ ਬਿਠਾ ਕਰਕੇ ਖੂਨ ਨੂੰ ਸਾੜਿਆ ਗਿਆ। ਯਾਸਾ ਦੇ ਤਹਿਤ ਚੰਦੂ ਕਹਿਣ ਲੱਗਾ, ਨਹੀਂ ਤੇ ਤੁਹਾਨੂੰ ਸਜ਼ਾ ਹੋਵੇਗੀ, ਨਹੀਂ ਤੇ ਮੇਰੇ ਬਚਨ ਮੰਨ ਲਵੋ। ਇਹਨੇ ਪਹਿਲੀ ਸ਼ਰਤ ਇਹ ਰੱਖੀ, ਮੇਰੀ ਧੀ ਦਾ ਰਿਸ਼ਤਾ ਜਿਹੜਾ ਹੈ ਉਹਨੂੰ ਮੰਨ ਲਵੋ। ਦੂਜਾ ਬਚਨ ਇਹਨੇ ਇਹ ਕੀਤਾ ਕਿ ਮੇਰੀ ਬਾਤ ਤੁਸੀਂ ਇਹ ਮੰਨਣਾ ਕਰੋ ਕਿ ਆਦਿ ਗ੍ਰੰਥ ਦੇ ਅੰਦਰ ਮੁਹੰਮਦ ਦੀ ਸਿਫਤ ਲਿਖ ਦਵੋ, ਮੁਹੰਮਦ ਦੀ ਸਿਫਤ ਲਿਖੋ ਤੇ ਨਾਲ ਦੀ ਨਾਲ ਇਹ ਲਿਖੋ ਕਿ ਜਿਸ ਸਮੇਂ ਇਹ ਆਦਿ ਗ੍ਰੰਥ ਦੀ ਰਚਨਾ ਹੋਈ ਹੈ, ਜਿਸ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਬਾਣੀ ਲਿਖੀ ਹੈ, ਉਸ ਸਮੇਂ ਰਾਜ ਤੇ ਹਕੂਮਤ ਜਹਾਂਗੀਰ ਬਾਦਸ਼ਾਹ ਦੀ ਸੀ। ਜਦੋਂ ਇਹ ਬਚਨ ਕੀਤੇ ਤੇ ਸਤਿਗੁਰੂ ਜੀਆਂ ਨੇ ਕਹਿ ਦਿੱਤਾ, ਇਹ ਬਾਣੀ ਧੁਰ ਕੀ ਬਾਣੀ ਹੈ, ਇਲਾਹੀ ਬਾਣੀ ਹੈ, ਇਸ ਦੇ ਅੰਦਰ ਕਦੇ ਵਾਸਤੇ ਵੀ ਰਲਗੱਡ ਨਹੀਂ ਹੋਵੇਗੀ, ਇਸ ਦੇ ਅੰਦਰ ਰਲਗੱਡ ਨਹੀਂ ਹੋਵੇਗੀ, ਮਿਲਾਵਟ ਨਹੀਂ ਹੋਵੇਗੀ। ਕਿਉਂਕਿ ਭਾਈ ਨੰਦ ਲਾਲ ਜੀ ਕਹਿੰਦੇ ਨੇ ਨਾ, ਅਜੋ ਨਜਮ ਬਦ ਦਰਿਆਏ ਔਜ਼ਾਰ। ਕਹਿੰਦੇ ਬਾਣੀ ਕਿਹਨਾਂ ਦੀ ਹੈ?
ਜਿਨ੍ਹਾਂ ਨੇ ਆਪਣੇ ਆਪ ਨੂੰ ਮੁਕਾਇਆ ਹੈ, ਹਉਮੈ ਭਾਵ ਦੂਰ ਕੀਤਾ ਹੈ। ਇਹ ਬਾਣੀ ਧੁਰ ਕੀ ਬਾਣੀ ਹੈ, ਅਕਾਲ ਕੀ ਬਾਣੀ ਹੈ। ਇਸ ਬਾਣੀ ਦੇ ਅੰਦਰ ਇੱਕ ਵੀ ਕਿਸੇ ਦਾ ਸ਼ਬਦ ਜਿਹੜਾ ਉਹ ਨਹੀਂ ਲਿਖਿਆ ਜਾਵੇਗਾ, ਮੁਹੰਮਦ ਦੀ ਤਾਰੀਫ ਨਹੀਂ ਲਿਖੀ ਜਾਵੇਗੀ। ਜਦੋਂ ਇਹ ਬਚਨ ਕੀਤੇ, ਚੰਦੂ ਬਾਦਸ਼ਾਹ ਕਹਿਣ ਲੱਗਾ, ਤੁਹਾਨੂੰ ਜਾਸਾ ਦੇ ਤਹਿਤ ਅਨੇਕਾਂ ਤਸੀਹੇ ਦੇ ਕਰਕੇ ਸ਼ਹਾਦਤ ਦੇ ਵੱਲ ਤੋਰਿਆ ਜਾਵੇਗਾ। ਪਹਿਲਾਂ 2 ਦਿਨ ਭੁੱਖੇ ਪਿਆਸੇ ਰੱਖਿਆ ਗਿਆ। ਜਦੋਂ ਤੀਜਾ ਦਿਨ ਚੜ੍ਹਿਆ, ਜਹਾਂਗੀਰ ਬਾਦਸ਼ਾਹ ਦੀ ਕਹਿਣ ਦੇ ਮੁਤਾਬਕ ਚੰਦੂ ਨੇ ਕੀ ਕੀਤਾ ਹੈ, ਆਪਣੇ ਕਰਿੰਦਿਆਂ ਨੂੰ ਕਿਹਾ ਹੈ ਕਿ ਇੱਕ ਪਾਣੀ ਦੀ ਦੇਗ ਉਬਾਲੀ ਜਾਵੇ। ਇਹਨਾਂ ਦਿਨਾਂ ਦੇ ਅੰਦਰ ਪਾਣੀ ਦੀ ਦੇਗ ਉਬਾਲੀ ਗਈ। ਉਸ ਦੇਗ ਦੇ ਵਿੱਚ ਚੰਦੂ ਨੇ ਹੁਕਮ ਕੀਤਾ ਆਪਣੇ ਕਰਿੰਦਿਆਂ ਨੂੰ ਕਿ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੂੰ ਪਕੜ ਕਰਕੇ ਇਸ ਦੇਗ ਦੇ ਅੰਦਰ ਬਿਠਾਇਆ ਜਾਵੇ। ਪਰ ਸਤਿਗੁਰੂ ਸ੍ਰੀ ਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਚੰਦੂ ਤੂੰ ਆਪ ਤੇ ਜ਼ੁਲਮ ਕਰਕੇ ਡੁੱਬਣਾ ਹੀ ਹੈ, ਪਰ ਆਪਣੇ ਕਰਿੰਦਿਆਂ ਨੂੰ ਇਸ ਪੂਰ ਨੂੰ ਕਿਉਂ ਡੁੱਬਦਾ ਹੈ? ਕਵੀ ਭਾਈ ਸੰਤੋਖ ਸਿੰਘ ਜੀ ਚੂੜਾਮਨ ਲਿਖਦੇ ਨੇ, ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਚੰਦੂ ਦੇ ਕਹਿਣ ਦੇ ਮੁਤਾਬਕ ਆਪਣੇ ਆਪ ਹੀ ਉੱਠ ਕਰਕੇ ਬੜੀ ਜਲਦੀ ਦੇ ਨਾਲ ਚੱਲ ਕਰਕੇ ਉਸ ਤਪਦੀ ਹੋਈ ਦੇਗ ਦੇ ਵਿੱਚ ਇਸ ਤਰ੍ਹਾਂ ਬੈਠ ਗਏ ਜਿਵੇਂ ਠੰਡਾ ਨੀਰ ਹੋਵੇ। ਗੁਰੂ ਅਰਜਨ ਦੇਵ ਮਹਾਰਾਜ ਚੌਂਕੜਾ ਲਾ ਕਰਕੇ ਇਸ ਗਰਮ ਦੇਗ ਦੇ ਵਿੱਚ ਬੈਠੇ। ਸਤਿਗੁਰੂ ਜੀਆਂ ਦਾ ਸਰੀਰ ਜਿਹੜਾ ਗਰਮ ਪਾਣੀ ਦੇ ਨਾਲ, ਜਿਵੇਂ ਕਿਸੇ ਪਾਣੀ ਨੂੰ ਉਬਾਲਿਆ ਜਾਵੇ ਨਾ, ਉਹਦੇ ਵਿੱਚ ਆਪਾਂ ਸਬਜ਼ੀ ਪਾਈਏ, ਆਲੂ ਪਾਈਏ ਤੇ ਉਹਦਾ ਛਿਲਕਾ ਉੱਪਰੋਂ ਲੱਥਣ ਲੱਗ ਜਾਂਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਸਰੀਰ ਦੇ ਉੱਪਰ ਛਾਲੇ ਪੈ ਗਏ। ਸਤਿਗੁਰੂ ਜੀਆਂ ਦੀ ਚਮੜੀ ਜਿਹੜੀ ਨਰਮ ਹੋ ਗਈ। ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੂੰ ਦੇਗ ਦੇ ਵਿੱਚੋਂ ਬਾਹਰ ਕੱਢ ਕਰਕੇ ਚੰਦੂ ਫੇਰ ਉਹੀ ਬਾਤ ਪਾਉਂਦਾ ਹੈ। ਉਹੀ ਬਾਤ ਪਾ ਕਰਕੇ ਕਹਿੰਦਾ ਹੈ ਕਿ ਆਦਿ ਗ੍ਰੰਥ ਦੇ ਅੰਦਰ ਮੁਹੰਮਦ ਦੀ ਤਾਰੀਫ ਲਿਖੀ ਜਾਵੇ, ਕੁਝ ਬੋਲ ਲਿਖੇ ਜਾਣ, ਨਹੀਂ ਤੇ ਤੁਹਾਨੂੰ ਹੋਰ ਭਾਰੀ ਤਸੀਹੇ ਦਿੱਤੇ ਜਾਣਗੇ ਔਰ ਮੇਰੀ ਧੀ ਦਾ ਰਿਸ਼ਤਾ ਜਿਹੜਾ ਉਹਨੂੰ ਕਬੂਲ ਕੀਤਾ ਜਾਵੇ। ਗੁਰੂ ਸਾਹਿਬ ਜੀ ਮਹਾਰਾਜ ਜੀਆਂ ਨੇ ਫੇਰ ਬਚਨ ਕੀਤਾ, ਚੰਦੂ ਜੋ ਸੰਗਤ ਦਾ ਫੈਸਲਾ ਹੈ ਉਹੀ ਸਾਡਾ ਫੈਸਲਾ ਹੈ। ਸੰਗਤ ਨੂੰ ਰਿਸ਼ਤਾ ਮਨਜ਼ੂਰ ਨਹੀਂ, ਸਾਨੂੰ ਵੀ ਰਿਸ਼ਤਾ ਮਨਜ਼ੂਰ ਨਹੀਂ। ਔਰ ਇਹ ਧੁਰ ਕੀ ਬਾਣੀ ਦੀ ਬਾਤ ਨਾ ਪਾ, ਇਸ ਬਾਣੀ ਦੇ ਵਿੱਚ ਰਲਗੱਡ ਨਹੀਂ ਹੋਵੇਗੀ। ਅਗਲੇ ਦਿਨ ਚੰਦੂ ਨੇ ਭੈੜੀ ਨੀਤੀ ਦੇ ਤਹਿਤ ਤੱਤੀ ਤਵੀ ਨੂੰ ਤਪਾਇਆ ਹੈ। ਇਹਦੇ ਥੱਲੇ ਲੱਕੜਾਂ ਡਾਹ ਕਰਕੇ ਭਿਆਨਕ ਅੱਗ ਨੂੰ ਬਾਲ ਕਰਕੇ ਤਵੀ ਨੂੰ ਗਰਮ ਕੀਤਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਪਹਿਲਾਂ 3 ਦਿਨ ਤਸੀਹੇ ਸਹਿ ਚੁੱਕੇ ਨੇ। ਚੌਥੇ ਦਿਨ ਸਤਿਗੁਰੂ ਜੀਆਂ ਨੂੰ ਤੱਤੀ ਤਵੀ ਤੇ ਬਹਿਣ ਦਾ ਹੁਕਮ ਕੀਤਾ ਇਹਨਾਂ ਕਰਿੰਦਿਆਂ ਨੇ, ਔਰ ਮਹਾਰਾਜ ਜੀਆਂ ਨੂੰ ਬਚਨ ਕੀਤੇ ਨੇ, ਤੁਹਾਨੂੰ ਤੱਤੀ ਤਵੀ ਦੇ ਉੱਪਰ ਬੈਠਣਾ ਪਵੇਗਾ। ਸਤਿਗੁਰੂ ਜੀ ਇਸ ਤੱਤੀ ਤਵੀ ਦੇ ਉੱਪਰ ਬੈਠੇ ਔਰ ਰੇਸਾ ਜਾ ਰਿਹਾ, ਮਾਨਸਿਕ ਕਰਕੇ ਤੇ ਸਰੀਰ ਕਰਕੇ ਤੇ ਅੱਜ ਤਪਾਇਆ ਜਾ ਰਿਹਾ ਹੈ। ਪਰ ਵੱਡਾ ਭਰਾ ਪ੍ਰਿਥੀ ਚੰਦ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਘਰ ਦੇ ਅੰਦਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪ੍ਰਕਾਸ਼ ਧਾਰਨ ਕਰਦੇ ਨੇ। ਉਦੋਂ ਵੀ ਇਸ ਪ੍ਰਿਥੀਏ ਨੇ ਤਪਾਉਣ ਦੇ ਅਨੇਕਾਂ ਯਤਨ ਕੀਤੇ ਨੇ, ਕਈ ਵਾਰ ਖੜਾਵੇ ਭੇਜੇ, ਦਾਈ ਭੇਜੀ, ਸਪੇਰਾ ਭੇਜਿਆ ਕਿ ਗੁਰੂ ਅਰਜਨ ਦੇ ਪੁੱਤਰ ਨੂੰ ਖਤਮ ਕਰ ਦਿੱਤਾ ਜਾਵੇ, ਪਰ ਸ਼ਾਂਤੀ ਦੇ ਸੋਮੇ ਉਦੋਂ ਵੀ ਤਪੇ ਨਹੀਂ। ਅੱਜ ਤੱਤੀ ਤਵੀ ਦੇ ਉੱਪਰ ਬੈਠੇ ਨੇ, ਤੱਤੀ ਤਵੀ ਦੇ ਉੱਪਰ ਬੈਠ ਕਰਕੇ ਵੀ ਇੱਕ ਹੀ ਬਚਨ ਕਰ ਰਹੇ ਨੇ, ਤੇਰਾ ਕੀਆ ਮੀਠਾ ਲਾਗੈ ਹਰ। ਸ਼ਹਾਦਤ ਨੂੰ ਪ੍ਰਾਪਤ ਕੀਤੀ ਸਤਿਗੁਰੂ ਜੀਆਂ ਨੇ ਏਤ ਤਸੀਹੇ ਨੂੰ ਜਰਿਆ। ਕਵੀ ਜੀ ਕਹਿੰਦੇ ਨੇ, ਰਹਿੰਦੇ ਗੁਰ ਕਹਿੰਦੇ ਦਰਸ਼ਨ ਸਤਿਗੁਰ ਬਿਨ, ਕਹਿੰਦੇ ਜੋਤੀ ਅੰਦਰ ਜੋਤ ਸਮਾਣੀ। ਕਹਿੰਦੇ ਜਿਵੇਂ ਇੱਕ ਭੌਰਾ ਹੈ, ਉਹ ਗੁਲਾਬ ਦੇ ਫੁੱਲ ਦੇ ਨਾਲ ਇਤਨੀ ਪ੍ਰੀਤ ਕਰਦਾ ਹੈ ਕਿ ਉਹਦੇ ਵਿੱਚ ਹੀ ਸਮਾ ਜਾਂਦਾ। ਸਤਿਗੁਰੂ ਜੀ ਇਸ ਤਰ੍ਹਾਂ ਪ੍ਰਤੀਤ ਤੇ ਪ੍ਰੀਤ ਕਰ ਰਹੇ ਨੇ। ਕਵੀ ਲਿਖਦਾ ਹੈ ਕਿ ਤਵੀ ਦੇ ਕੋਲ ਇਤਨਾ ਸੇਕ ਹੈ ਜਿੱਥੇ ਅੱਗ ਬਲ ਰਹੀ ਹੈ, ਚਾਰੋਂ ਤਰਫ ਅੱਗ ਵਰਸੇ, ਸੇਕ ਸੀ ਤਨ ਸਾੜਦਾ, ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ। ਕਹਿੰਦੇ ਚਾਰੇ ਤਰਫ ਅੱਗ ਹੈ, ਜਿਹੜੇ ਕਰਿੰਦੇ ਨੇ ਉਹ ਵੀ ਅੱਗ ਦੇ ਕੋਲੋਂ ਦੂਰ ਭੱਜਦੇ ਨੇ, ਕਿਉਂਕਿ ਇਹਨਾਂ ਦਿਨਾਂ ਦੇ ਅੰਦਰ ਅੱਗ ਦੇ ਕੋਲੋਂ ਸੇਕ ਬਹੁਤਾ ਜ਼ਿਆਦਾ ਆਉਂਦਾ ਹੈ।
ਕਵੀ ਲਿਖਦਾ ਹੈ, ਚਾਰੇ ਤਰਫ ਅੱਗ ਵਰਸੇ, ਸੇਕ ਸੀ ਤਨ ਸਾੜਦਾ, ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ। ਵੇਖ ਸਾਈਂ ਮੀਆਂ ਮੀਰ ਡਿੱਠਾ ਹਾਲ ਅਜਬ ਜਾਰ ਦਾ, ਉਹ ਹੋ ਵਿਆਕੁਲ ਰੋ ਪਿਆ ਚੀਕੇ ਤੇ ਧਾਹੀਂ ਮਾਰਦਾ। ਸੁਣ ਸਤਿਗੁਰ ਕਿਹਾ ਦੇਖ ਮੀਆਂ ਛੋਡੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਜਲ ਰਹਾ ਹਮ ਸ਼ਾਂਤ ਹੈ ਹਰੀ ਨਾਮ ਸੇ। ਕਹਿੰਦੇ ਮੀਆਂ ਮੀਰ ਜੀ ਕੁਰਲਾਓ ਨਾ, ਰੋ ਨਾ, ਕੀ ਹੋਇਆ ਜੇ ਤਨ ਜਿਹੜਾ ਸੜ ਰਿਹਾ ਹੈ, ਪਰ ਅਸੀਂ ਨਾਮ ਦੇ ਨਾਲ ਸ਼ਾਂਤ ਹਾਂ, ਠੰਡੇ ਹਾਂ। ਕਿਆ ਹੁਆ ਤਨ ਸੜ ਰਹਾ ਹਮ ਸ਼ਾਂਤ ਹੈ ਹਰੇ ਨਾਮ ਸੇ। ਕਹਿੰਦੇ ਅਸੀਂ ਸ਼ਾਂਤੀ ਦੇ ਵਿੱਚ ਹਾਂ। ਤੱਤੀ ਤਵੀ ਤੋਂ ਸਤਿਗੁਰੂ ਜੀਆਂ ਨੂੰ ਉਠਾਇਆ। ਜਦੋਂ ਸਤਿਗੁਰੂ ਜੀਆਂ ਨੂੰ ਉਠਾਇਆ, ਸਤਿਗੁਰੂ ਜੀਆਂ ਦੇ ਨਾਲ ਪੰਜ ਸਿੱਖ ਅੰਮ੍ਰਿਤਸਰ ਸਾਹਿਬ ਜੀਆਂ ਦੀ ਧਰਤੀ ਦੇ ਵਿੱਚੋਂ ਆਏ ਸਨ। ਭਾਈ ਬਿਧੀ ਚੰਦ ਜੀ, ਭਾਈ ਜੇਠਾ ਜੀ, ਭਾਈ ਲੰਗਾਹ ਜੀ, ਭਾਈ ਪੁਰਾਣਾ ਜੀ ਤੇ ਭਾਈ ਪੈੜਾ ਜੀ। ਪੰਜੇ ਸਿੱਖਾਂ ਦੀਆਂ ਅੱਖਾਂ ਦੇ ਵਿੱਚੋਂ ਨੀਰ ਵਹਿ ਤੁਰਿਆ ਔਰ ਚੰਦੂ ਹੈਰਾਨ ਹੈ। ਪਹਿਲਾਂ ਦੇਗ ਦੇ ਵਿੱਚ ਉਬਾਲਿਆ ਹੈ, ਫਿਰ ਤੱਤੀ ਤਵੀ ਦੇ ਉੱਪਰ ਬਿਠਾਇਆ ਹੈ, ਪਰ ਸਤਿਗੁਰੂ ਜੀਆਂ ਦੇ ਚਿਹਰੇ ਦਾ ਨੂਰ ਉਸੇ ਤਰ੍ਹਾਂ ਬਰਕਰਾਰ ਹੈ, ਕਿਉਂਕਿ ਪ੍ਰਤੱਖ ਹਰ ਰਹੇ ਨਾ ਉਸ ਅਕਾਲ ਪੁਰਖ ਵਾਹਿਗੁਰੂ ਜੀਆਂ ਦੀ ਜੋਤ ਨੇ ਕੋਈ ਵੀ ਅਸਰ ਸਤਿਗੁਰੂ ਜੀਆਂ ਦੇ ਉੱਪਰ ਨਹੀਂ। ਸਰੀਰ ਭਾਵੇਂ ਸੜ ਗਿਆ ਹੈ, ਛਾਲਿਆਂ ਦੇ ਨਾਲ ਭਰਿਆ ਹੈ। ਪੰਜਾਂ ਸਿੱਖਾਂ ਨੇ ਸਤਿਗੁਰੂ ਜੀਆਂ ਦੇ ਅੱਗੇ ਹੱਥ ਜੋੜੇ ਔਰ ਸਾਈਂ ਮੀਆਂ ਮੀਰ ਨੇ ਇੱਥੋਂ ਤੱਕ ਬਚਨ ਕੀਤੇ ਨੇ ਕਿ ਦਿੱਲੀ ਤੋਂ ਲੈ ਕਰਕੇ ਲਾਹੌਰ ਤੱਕ ਇੱਟ ਨਾਲ ਇੱਟ ਖੜਕਾ ਦਿਆਂਗਾ ਸਤਿਗੁਰੂ ਜੀ, ਕੇਵਲ ਇਸ਼ਾਰਾ ਕਰ ਦਿਓ। ਪਰ ਸਤਿਗੁਰੂ ਜੀ ਉਸ ਅਕਾਲ ਦੇ ਭਾਣੇ ਅੰਦਰ। ਔਰ ਸਾਧ ਸੰਗਤ ਜੀ, ਜਦੋਂ ਪੰਜਵਾਂ ਦਿਨ ਚੜ੍ਹਿਆ ਹੈ ਨਾ, ਚੰਦੂ ਅੱਜ ਸੋਚਦਾ ਹੈ ਕਿ ਗੁਰੂ ਅਰਜਨ ਨੂੰ ਗਾਂ ਦੇ ਕੱਚੇ ਚਮੜੇ ਦੇ ਅੰਦਰ ਬੰਨ੍ਹ ਕਰਕੇ ਮੈਂ ਸ਼ਹੀਦ ਕਰ ਦਵਾਂਗਾ। ਜਦੋਂ ਸਤਿਗੁਰੂ ਜੀਆਂ ਦੇ ਕੋਲ ਹਵੇਲੀ ਦੇ ਵਿੱਚ ਆਉਂਦਾ ਚੰਦੂ, ਔਰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ।